ਚਾਹੁੰਦੇ ਆ ਕਿ ਜਿਹੜੀ ਆਹ ਇੱਕ ਖੰਜੂਰ ਲੱਗੀ ਹੈ ਤੇ ਬਿਲਕੁਲ ਸਹੀ ਲੱਗੀ ਹੋਈ ਹੈ। ਨਹੀਂ ਨਹੀਂ, ਅਸੀਂ ਉਹਦਾ ਪੁੱਛ ਰਹੇ ਹਾਂ, ਖਜੂਰ ਦਾ ਪੁੱਛ ਰਹੇ ਹਾਂ ਵੀ ਜਿਹੜੇ ਖਜੂਰ ਲੱਗੀ ਹੈ ਇਹ ਸਹੀ ਹੈ?
ਨਹੀਂ, ਇਹਦੇ ਬਾਰੇ ਦੇਖਣਾ ਪੈਣਾ ਨਾ ਸਾਨੂੰ।
ਨਹੀਂ ਦੇਖੇ ਨਹੀਂ, ਇਹਨੇ ਝੁੱਗੀਆਂ ਦਾ ਦਿਸ ਗਈਆਂ ਤੁਹਾਨੂੰ, ਉਹ ਤਾਂ ਖਜੂਰ ਦਾ ਨਹੀਂ ਦਿਸਦਾ।
ਸਰ, ਇੱਥੇ ਸੀਸੀਟੀਵੀ ਕੈਮਰੇ ਵੀ ਲੱਗੇ,
ਕੈਮਰੇ ਵੀ ਲੱਗੇ, ਡੈਕੋਰੇਸ਼ਨ ਵੀ ਹੋਈ ਹੋਈ ਹੈ ਜੀ।
ਕਦੋਂ ਕਾਰਵਾਈ ਹੋਊਗੀ ਸਰ?
ਕਰ ਦਾਂਗੇ।
ਕਦੋਂ ਤੱਕ?
ਕਹਿੰਦੇ ਜੀ ਵੀਹ ਦਿਨ ਹੀ ਹੋਏ ਆ ਇਹਨੂੰ ਲੱਗੀ ਨੂੰ ਪੱਟ ਕੇ ਉਧਰਲੇ ਪਾਸੇ ਡੈਕੋਰੇਸ਼ਨ ਵਾਸਤੇ
ਕੋਈ ਗੱਲ ਨਹੀਂ ਮੈਡਮ, ਮੈਡਮ ਦੇਖ ਰਹੇ ਆ, ਪਾਸੇ ਕਰੋ ਥੋੜ੍ਹਾ।
ਨਹੀਂ ਨਹੀਂ, ਇੱਕ ਇਹਨਾਂ ਵਾਲੇ ਜਿਹੜੇ ਐਂਬੂਲੈਂਸ ਦਾ ਪ੍ਰਬੰਧ ਨਹੀਂ ਕੀਤਾ ਕੋਈ, ਜਦੋਂ ਆਪਾਂ ਝੁੱਗੀਆਂ ਢਾਉਣ ਆ ਗਏ ਆ ਵੀ ਦੌਰੇ ਵੀ ਚੱਕਰ ਵੀ ਪੈਣਗੇ ਨੂੰ।
ਸਾਰਾ ਕੁਝ, ਸਾਰਾ ਇੰਤਜ਼ਾਮ ਕੀਤਾ ਹੋਇਆ ਹੈ।
ਐਂਬੂਲੈਂਸ ਦਾ
ਸਾਡੇ ਵੇਂਦੇ ਵੇਂਦੇ ਸਾਡੇ ਵੇਂਦੇ ਵੇਂਦੇ ਪੰਜ ਬੰਦਿਆਂ ਨੂੰ ਚੱਕਰ ਪੈ ਗਿਆ, ਐਂਬੂਲੈਂਸ
ਚੱਕਰ ਆ ਗਿਆ, ਦੌਰਾ ਪੈ ਗਿਆ, ਐਂਬੂਲੈਂਸ ਕਿੱਥੇ ਨਹੀਂ, ਕਿ ਸਾਨੂੰ ਦੱਸ ਨਹੀਂ, ਮੀਡੀਆ ਦਿਖਾ ਦਿਓ, ਆਪਾਂ ਦਿਖਾ ਦਈਏ ਕਿੱਥੇ ਸਰ ਜੀ।
ਮੈਂ ਕਿਹਾ ਸਾਰਾ ਇੰਤਜ਼ਾਮ ਕੀਤਾ ਹੋਇਆ ਹੈ। ਉਹ ਦੇਖ ਲਓ ਜਾ ਕੇ, ਉਧਰ ਹੈਗੇ।
ਨਹੀਂ, ਕਿੱਧਰ? ਇੱਥੇ ਕਿਉਂ ਨਹੀਂ ਆਏ? ਦੌਰਾ ਇੱਥੇ ਪੈ ਰਿਹਾ ਲੋਕਾਂ ਨੇ, ਐਂਬੂਲੈਂਸ ਉਧਰ ਕੀ ਕਰਨੀ?
ਕੋਈ ਗੱਲ ਨਹੀਂ, ਲਿਆਉਂਦੇ।
ਜੀ, ਕੋਈ ਐਂਬੂਲੈਂਸ ਦਾ ਪ੍ਰਬੰਧ ਨਹੀਂ ਇੱਥੇ, ਸਭ ਟਾਲ ਮਟੋਲ ਕਰ ਰਿਹਾ ਪ੍ਰਸ਼ਾਸਨ। ਕਹਿੰਦੇ ਐਂਬੂਲੈਂਸ ਹੈ ਪਰ ਇੱਥੇ ਕੁਝ ਨਹੀਂਗਾ, ਕੋਈ ਪ੍ਰਬੰਧ ਨਹੀਂਗਾ। ਆਹ ਵੇਖ ਲਓ, ਜੇਕਰ ਐਂਬੂਲੈਂਸ ਹੁੰਦੀ ਤਾਂ ਇੱਥੇ ਆਉਣੀ ਸੀ। ਇਹਨਾਂ ਲੋਕਾਂ ਨੂੰ ਚੱਕਰ ਪੈ ਰਿਹਾ, ਦੌਰੇ ਆ ਰਹੇ ਆ ਤੇ ਸਿਰਫ ਇਹਨਾਂ ਦੇ ਮਕਾਨ ਢਾਏ ਜਾ ਰਹੇ ਇਸ ਕਰਕੇ।
ਮਜ਼ਦੂਰਾਂ ਦੀਆਂ, ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਜਿਹੜੀਆਂ ਉਹ ਢਾਈਆਂ ਗਈਆਂ, ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਘੱਟੋ ਘੱਟ ਪੰਜ ਛੇ ਮਹੀਨੇ ਦਾ ਸਮਾਂ ਜਿਹੜਾ ਉਹ ਦੇਣਾ ਚਾਹੀਦਾ ਸੀਗਾ। ਪਰ ਦੂਸਰੇ ਪਾਸੇ ਸਵਾਲ ਇੱਕ ਇਹ ਵੀ ਖੜਾ ਹੁੰਦਾ ਕਿ ਜਦੋਂ ਹੋਰ ਬੰਦਿਆਂ ਨੇ ਜਾਂ ਜਿਹੜੇ ਵੱਡੇ ਭੂਮੀਪਤੀ ਆ, ਉਹਨਾਂ ਨੇ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਆ, ਉਹਨਾਂ ਨੇ ਵੱਡੇ ਵੱਡੇ ਫੈਕਟਰੀਆਂ ਦੇ ਉੱਪਰ ਕਬਜ਼ੇ ਕੀਤੇ ਹੋਏ ਆ, ਤਾਂ ਕਿਤੇ ਨਾ ਕਿਤੇ ਇਹ ਚਾਹੀਦਾ ਕਿ ਸਰਕਾਰ ਜਿੱਥੇ ਇਹਨਾਂ ਦੀਆਂ ਝੁੱਗੀਆਂ ਢਾਹ ਰਹੀ, ਅਸੀਂ ਨਹੀਂ ਕਹਿੰਦੇ ਕਿ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਬੈਠੇ ਆ ਤੇ ਸਹੀ ਬੈਠੇ ਆ, ਪਰ ਜਿੱਥੇ ਸਰਕਾਰ ਨੇ ਇਹਨਾਂ ਦੇ ਇਹਨਾਂ ਦੇ ਉੱਪਰ ਪੀਲਾ ਪੰਜਾ ਬੋਲਿਆ, ਉੱਥੇ ਬਹੁਤ ਵੱਡੇ ਵੱਡੇ ਭੂਮੀਪਤੀਆਂ ਦੇ ਉੱਪਰ ਵੀ ਇਸ ਤਰ੍ਹਾਂ ਹੀ ਹੈ ਜਿਹੜਾ ਪੀਲਾ ਪੰਜਾ ਚੱਲਣਾ ਚਾਹੀਦਾ।
ਕਿੱਦਾਂ ਡਿਵੈਲਪਮੈਂਟ ਕਿੱਦਾਂ ਹੋਊ? ਇਹ ਇੱਥੇ ਕੋਈ ਟਰੱਕ ਚੜ੍ਹ ਗਿਆ ਆ ਕੇ ਰਾਤ ਨੂੰ ਇੱਥੇ ਇਹਨਾਂ ਨੇ ਤੜਕੇ ਤੇ ਫਿਰ ਉਹੀ ਕੰਮ ਤਾਂ ਫਿਰ ਕਰ ਲੈਣਾ।
ਸਰ, ਇਹ
ਇਹ ਗਰੀਬ ਲੋਕਾਂ ਦੇ ਜਿਹੜੇ ਵੱਡੇ ਲੋਕਾਂ ਨੇ ਥਾਂ ਨੱਪ ਰੱਖੀ ਹੈ, ਉਧਰ ਤਾਂ ਧਿਆਨ ਨਹੀਂ ਦੇ ਰਿਹਾ ਪ੍ਰਸ਼ਾਸਨ। ਜਿਹੜੇ ਸਾਡੇ ਗਰੀਬ ਲੋਕਾਂ ਨੇ ਨੱਪਿਆ, ਉਧਰ ਪ੍ਰਸ਼ਾਸਨ ਆ ਗਿਆ, ਨਾ ਸਾਨੂੰ ਕੋਈ ਅਲਟੀਮੇਟ ਦਿੱਤਾ ਪਹਿਲਾਂ ਇਹਦੇ ਚੱਟਣ ਦਾ।
ਬਿਆਨ ਦੇਣ ਦਾ ਕੀ ਹੈ ਜੀ, ਕੋਈ ਵੀ ਹੁੰਦਾ ਕਿਸੇ ਬਿਨਾਂ ਉਹਦੇ ਤੋਂ ਜਿਹੜਾ ਮਰਜ਼ੀ ਹੁਣ ਬਿਆਨ ਵਾਲਾ ਵੰਡੇ ਜਾ ਰਿਹਾ, ਮਤਲਬ ਉਹਦੇ ਲਈ ਵੀ ਪ੍ਰੋਪਰ ਪ੍ਰਕਿਰਿਆ ਕਰਨੀ ਪੈਂਦੀ ਹੈ ਸਾਨੂੰ। ਕਿਉਂ ਨਹੀਂ ਹੋ ਰਿਹਾ? ਤੁਹਾਨੂੰ ਦਿਖਾਓ ਕਿੰਨੀ ਕਿੰਨੀ ਅਸੀਂ
ਇੱਕ ਸਰ, ਇਹਨਾਂ ਦਾ ਕਹਿਣਾ ਕਿ ਛੇ ਮਹੀਨੇ ਦਾ ਸਾਨੂੰ ਸਮਾਂ ਦਿੱਤਾ ਜਾਵੇ।
ਖਾਲੀ ਕਰਾਇਆ ਆਪਾਂ ਪਿਛਲੇ ਸਾਲ, ਛੱਪੜ ਤੇ ਕਿੰਨਾ ਇਨਕਰੋਚਮੈਂਟ ਸੀ, ਕਰਾਇਆ ਨਹੀਂ ਛੱਪੜ ਖਾਲੀ?
ਜੀ, ਜੀ, ਜੀ।
ਸਰ, ਇਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੀਆਂ ਆਸੇ-ਪਾਸੇ ਦੁਕਾਨਾਂ, ਉਹਨਾਂ ਦੇ ਵੀ ਨਜਾਇਜ਼ ਕਬਜ਼ੇ ਕੀਤੇ, ਉਹ ਕਿਉਂ ਨਹੀਂ ਛੁਡਾਏ ਜਾ ਰਹੇ?
ਦੇਖੋ, ਇਹ ਤਾਂ ਨਹੀਂ ਹੋ ਸਕਦਾ ਵੀ ਨਜਾਇਜ਼ ਕਬਜ਼ੇ ਕੀਤੇ ਹੋਣਗੇ ਤੇ ਛੁੱਟਣਗੇ ਨਹੀਂ। ਇੱਕ ਹਰ ਚੀਜ਼ ਦਾ ਟਾਈਮ ਤਾਂ ਲੱਗਦਾ ਹੀ ਹੁੰਦਾ, ਤੁਹਾਨੂੰ ਪਤਾ ਹੀ।
ਇੱਕ ਸਰ, ਇਹਨਾਂ ਨੇ ਇਹ ਕਿਹਾ ਕਿ ਛੇ ਮਹੀਨੇ ਦਾ ਸਮਾਂ ਦਿੱਤਾ ਜਾਂਦਾ ਹੈ, ਅਚਾਨਕ ਹੀ ਚੁਕਾਏ ਗਏ ਜੀ, ਹੁਣ ਅਸੀਂ ਕਿੱਥੇ ਰਵਾਂਗੇ, ਇਹ ਕਹਿੰਦੇ ਆ।
ਕੋਈ ਗੱਲ ਨਹੀਂ, ਸਾਰਾ ਨੋਟਸ ਹੋਇਆ।
ਨਹੀਂ ਨਹੀਂ, ਇਹ ਕਹਿੰਦੇ ਅਸੀਂ ਵੀ ਇੱਥੋਂ ਦੇ ਜੰਪ ਵਾਲਾ, ਸਾਡੀ ਵੋਟ ਬਣੀ ਆ, ਰਾਸ਼ਨ ਕਾਰਡ ਬਣਿਆ, ਆਧਾਰ ਕਾਰਡ ਬਣਿਆ ਸਾਰਾ, ਇਹ ਸਾਡੇ
ਉਹ ਜਨਾਬ, ਜੇ ਮੈਂ ਜੰਪ ਵਾਲਾ ਤਾਂ ਹੁਣ ਮੈਂ ਸੜਕ ਤੇ ਤਾਂ ਨਹੀਂ ਇੱਥੇ ਉਹ ਪਾ ਕੇ ਬਹਿ ਜਾਊਂਗਾ। ਗੱਲ ਸਮਝੋ, ਇਹ ਤਾਂ ਇਹਨਾਂ ਨੂੰ ਜਿਵੇਂ ਉਹ ਇੱਕ ਬੱਚਾ ਨਹੀਂ ਹੁੰਦਾ ਨਹਾਉਂਦਾ ਨਹੀਂ, ਉਹਨੂੰ ਧੱਕੇ ਨਾਲ ਨਵਾਉਣੇ ਆਪਾਂ ਜੀ। ਇਹਨਾਂ ਦੀ ਜਾਨ ਬਚਾ ਰਹੇ ਆ ਇਹਨਾਂ ਦੀ
ਜੀ।
ਕੋਈ ਵਹੀਕਲ ਰਾਤ ਨੂੰ ਆ ਕੇ ਚੜ ਗਿਆ, ਕੋਈ ਬੱਸ ਚੜ ਗਈ, ਫਿਰ ਕੀ ਕਰਾਂਗੇ ਆਪਾਂ?
ਇਹ ਲੱਗਦਾ ਵੀ ਇੱਕ ਜਿਵੇਂ ਆਪਾਂ ਪਿੰਡ ਕਹਿੰਦੇ ਨੇ, ਪਿੰਡ ਵਾਂਗੂ ਪਿੰਡ ਉਜਾੜਤਾ, ਜਿਵੇਂ ਇਹ ਕਿੰਨੇ ਲੋਕ ਸੀ, ਕਿੰਨੀ ਵੋਟ ਆ, ਪਿੰਡ ਦੀ ਇੱਕ ਵੋਟ ਹੁੰਦੀ ਆ, ਛੋਟਾ ਜਿਹਾ ਕਸਬਾ ਹੁੰਦਾ, ਇਹ ਵੋਟ ਪਰ ਵੋਟ ਵੀ ਬਹੁਤ ਹੈ।
ਸਾਰੀਆਂ ਚੀਜ਼ਾਂ ਵੋਟਾਂ ਨਾਲ ਨਹੀਂ ਵੇਖੀਆਂ ਜਾਂਦੀਆਂ ਜੀ, ਮਤਲਬ ਸੁਧਾਰ ਫਿਰ ਕਿਵੇਂ ਹੋਣਗੇ ਦੱਸੋ?
ਸਰ, ਇਹਨਾਂ ਨੂੰ ਕੋਈ ਜਗ੍ਹਾ ਦਿੱਤੀ ਗਈ ਹੈ ਇੱਥੋਂ ਇੱਥੋਂ
ਇੱਥੋਂ ਉਠਾਉਣ ਤੋਂ ਬਾਅਦ ਕੋਈ ਜਗ੍ਹਾ?
ਦੇਖੋ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਾਂ ਅਹ ਮਤਲਬ ਸਰਕਾਰੀ ਤੌਰ ਤੇ ਨਹੀਂ ਮੈਂ ਕੋਈ ਗੱਲ ਕਰਦਾ ਭਾਈਚਾਰਕ ਤੌਰ ਤੇ ਕੋਈ ਆਪਣੇ ਸੱਜਣ ਮਿੱਤਰ ਚੰਗੇ ਬੰਦੇ ਹੈਗੇ, ਇਹਨਾਂ ਨੂੰ ਆਪਾਂ ਸਾਲ ਵਾਸਤੇ ਬਿਠਾ ਸਕਦੇ ਹਾਂ, ਕੋਈ ਗੱਲ ਨਹੀਂ, ਬਹਿ ਜਾਣ ਉੱਥੇ।
ਜੀ। ਠੀਕ ਹੈ ਜੀ।
ਸਾਲ ਚ ਆਪਣਾ ਪ੍ਰਬੰਧ ਕਰਨਾ।
ਇੱਕ ਇਹਨਾਂ ਤੇ ਦੋਸ਼ ਲਾਇਆ ਗਿਆ ਵੀ ਕੁੰਡੀ ਕ- ਲਾਉਂਦੇ ਹੈਗੇ ਇਹ, ਪਰ ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਉੱਥੇ ਮਤਲਬ ਕਿ ਗ੍ਰਿਡ 'ਚ ਗਏ ਸੀ, ਪਰ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਹੁਣ ਆਪਾਂ ਕਿਵੇਂ ਕਹਿ ਸਕਦੇ ਇਹਨਾਂ ਨੂੰ ਵੀ ਤੁਸੀਂ ਲਾ ਲਓ ਜੀ ਕੁੰਡੀ, ਹਨਾ? ਜਿਹੜੀ ਚੀਜ਼ ਗਲਤ ਆਪਾਂ ਕਿਵੇਂ ਜਿਹੜੀ ਚੀਜ਼
ਨਹੀਂ, ਇਹਨਾਂ ਤੇ ਦੋਸ਼ ਲਾਇਆ ਗਿਆ, ਪਰ ਇਹ ਕਹਿੰਦੇ ਅਸੀਂ ਕੁੰਡੀ ਹਜੇ ਵੀ ਨਹੀਂ ਲਾਉਂਦੇ ਹੈਗੇ, ਮਤਲਬ ਕਿ ਸਾਡੇ ਪਰ ਜਦੋਂ ਅਸੀਂ ਜਾਂਦੇ ਉੱਥੇ ਉੱਥੇ ਵੀ ਨਹੀਂ ਸਾਡੀ ਸੁਣਵਾਈ ਹੁੰਦੀ।
ਕੁੰਡੀ ਕੰਡੀ ਦਾ ਤਾਂ ਮਸਲਾ ਹੀ ਹੱਲ ਹੋ ਗਿਆ ਨਾ, ਜਦੋਂ ਇੱਥੋਂ ਚ- ਚ ਹਟ ਕੇ ਫਿਰ ਕੁੰਡੀ ਦਾ ਰੌਲਾ ਹੀ ਨਹੀਂ ਰਹਿ ਜਾਣਾ। ਕੁੰਡੀ ਦਾ ਕੀ ਰੌਲਾ ਕੁੰਡੀ ਦਾ?
ਸਰ, ਲਾਸਟ ਸਵਾਲ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਤੁਹਾਨੂੰ ਆਸੇ-ਪਾਸੇ ਦੁਕਾਨਾਂ ਦੀ ਖਬਰ ਮਿਲਦੀ ਹੈ ਕਿ ਨਜਾਇਜ਼ ਕਬਜ਼ਾ, ਇਹਨਾਂ ਵਾਂਗੂ ਫਿਰ ਅ, ਬੁਲਡੋਜ਼ਰ ਚੱਲੂਗਾ ਜੀ ਉਹਨਾਂ ਤੇ ਵੀ?
ਦੇਖੋ, ਮੇਰੀ ਸੁਣੋ ਗੱਲ, ਮੈਂ ਤੈਨੂੰ ਕਿਹਾ ਵੀ ਹਰ ਇੱਕ ਚੀਜ਼ ਦੀ ਪ੍ਰੋਪਰ ਪ੍ਰਕਿਰਿਆ ਹੁੰਦੀ ਹੈ। ਤੁਸੀਂ ਇਹ ਗੱਲ ਦੱਸੋ, ਤੁਸੀਂ ਸਾਡੇ ਧਿਆਨ 'ਚ ਲਿਆਓ। ਸਿਵਲ ਐਡਮਿਨ ਦਾ ਬੇਸਿਕਲੀ ਕੰਮ ਹੁੰਦਾ ਸੀ ਤਾਂ ਸਿਕਿਉਰਿਟੀ ਦੇਣੀ ਹੁੰਦੀ ਹੈ ਉੱਥੇ। ਤੁਸੀਂ ਜਿਹੜਾ ਕੋਈ ਚੀਜ਼ ਕੋਈ ਧਿਆਨ 'ਚ ਲਿਆਉਂਦੇ ਆ, ਉਹਦਾ ਪ੍ਰੋਪਰ ਨੋਟਿਸ ਹੋਊਗਾ। ਜਗ੍ਹਾ ਤਾਂ ਵੇਖੋ, ਬਹੁਤ ਥਾਂ ਤੇ ਕਿੰਨੀ ਕਿੰਨੀ ਸਗ- ਸਰਕਾਰੀ ਜਗ੍ਹਾ ਪਈ ਆ, ਕੋਈ ਚੀਜ਼ਾਂ ਕਈ ਵਾਰੀ ਨਹੀਂ ਧਿਆਨ 'ਚ ਹੁੰਦੀਆਂ। ਹੁਣ ਪਿਛਲੇ ਸਾਲ ਉੱਥੇ ਬਹੁਤ ਡਿਮੋਲੀਸ਼ਨ ਹੋਈ ਆ ਆਪਾਂ ਉਹਦੇ ਤੇ ਜਿਹੜਾ ਸੀਗਾ ਜੀ ਉਹ ਛੱਪੜ ਕਿੰਨਾ ਕਲੀਨ ਕੀਤਾ, ਉਹ ਐਵੇਂ ਵੇਚੀ ਜਾਂਦੇ ਸੀ ਜੀਵਨ ਨਗਰ, ਝੂਠੇ ਵੇਚੀ ਜਾਂਦੇ, ਜੱਗਾ ਰਜਿਸਟਰੀਆਂ ਕਰਾਈ ਜਾਂਦੇ ਸੀ ਬਿਨਾਂ ਕੰਮ ਤੋਂ।
ਧੰਨਵਾਦ।
ਜੀ ਜੀ ਇੱਧਰ ਸਮਾਨ ਵੇਖੋ।
नहीं, गरीब को परेशान किया, कहाँ रहे गरीब? रोड पर सोएंगे, जब तक इंसाफ नहीं देगा नहीं हटेंगे। इंसाफ चाहिए, कोई इंसाफ दीजिए। सामान लेके जाना है, सामान ले जाओ, रोड पे ही सोवांगे, रोड रोड पर सोएंगे। जिसको होगा मंजर कर लेगा कर देना। यार तो पचास साल में मारना है ना तो मार देना। गड्डी कहाँ जा रहे हैं? नहीं, आदमी मत था, बीस बीस हजार रुपया लगा के मेहनत कर करके, दिहाड़ी कर करके भरा हूँ। पूछो कितना सरकार का कितना नीमक था था।
तीन सौ ट्राली मिट्टी।
नहीं, तीन सौ ट्राली मिट्टी गिराया है यहाँ से। हम सब नहीं, तीन सौ ट्राली मिट्टी गिराया तो उधर भाग गया हूँ। कितना दूर था, अभी कहाँ जाऊँ?
ਪਹੁੰਚੇ ਪ੍ਰਸ਼ਾਸਨ ਨੇ ਪਹਿਲਾਂ ਤੁਹਾਨੂੰ
उधर आया, बोला ही दिया था, पीछे हटने के लिए दिया था। बोले हट हटा लो, हम सारे पट्टी जाओ। आगे आगे हटाने को बोला था, आगे आगे हट, पीछे पीछे तो हो गया मैं हम सारे। तो पीछे क्यों फिर पटने लगा? पिछले भी बोल देता है मेरे को ये सारे पटूंगा, क्यों नहीं दिया?
पटेगा तो पीछे जाकर पटो तीन को नीचे।
नहीं, जब पटना वो पूरा खोगा पटो, उसको भी पटो। और गरीब को मारो, अमीर है छोटे भी, अमीर को भी मारो, गरीब को क्यों नहीं मारता? गरीब को, गरीब को बोलने हक नहीं है, नहीं है कोई। आ जाए गरीब, गरीब को दिल है, अमीर को पक्का पे है, टाइल पता लगाया क्या क्या, गरीब को कहाँ से लगाया? गरीब को कौन सा जिंदगी है? ये जो नहीं जानता को ये हमारा वो फट दिया हम।
नहीं, ਅਸੀਂ ਕੀੜੇ ਮਕੌੜੇ ਜੇ ਭਗਾ ਦੇਗਾ। ਅਸੀਂ ਕਿੱਥੇ ਚਲੀਏ? ਮੈਂ ਸਮੋਸਾ ਨਹੀਂ ਭਗਾ ਸਕਦਾ, ਉਹ ਨਹੀਂ ਹੈ ਪੀਡਬਲਯੂ ਦੀ ਜਗ੍ਹਾ ਕੇ ਹੈ। हम सब कितने चलिए? ਅਸੀਂ ਕਿਹੜਾ तीन सौ ट्राली मट्टी गिरा।
बस भी इंडिया का।
ਨਹੀਂ, ਅਸੀਂ ਕੀੜੇ
कौन सा पाकिस्तान खाएगा? कौन नहीं गाली चलेगा हम सारे को एक।
गरीबा का कोई हल नहीं है।
नहीं, गरीब का नहीं कोई हल।
बड़े बड़े बंदे का हल सुनेगा, गरीबा का कोई हल नहीं है, बड़े बड़े बंदे का सुनेगा।
ਕੋਟਕਪੂਰੇ ਦੇ ਉੱਪਰ ਜੋ ਬਠਿੰਡਾ ਰੋਡ ਆ, ਜੋ ਝੁੱਗੀਆਂ ਉੱਤੇ ਬਣੀਆਂ ਹੋਈਆਂ ਸੀ, ਤਾਂ ਅੱਜ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਝੁੱਗੀਆਂ ਨੂੰ ਜਿਹੜਾ ਉਹ ਢਾਹ ਦਿੱਤਾ ਗਿਆ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਉਹ ਜੋ ਝੁੱਗੀਆਂ ਨੇ ਉਹ ਅ, ਅੱਜ ਢਾਈਆਂ ਜਾ ਰਹੀਆਂ ਨੇ। ਉਹਨਾਂ ਝੁੱਗੀਆਂ ਦੇ ਉੱਪਰ ਪੀਲਾ ਪੰਜਾ ਜਿਹੜਾ ਉਹ ਅੱਜ ਪ੍ਰਸ਼ਾਸਨ ਨੇ ਚਲਾ ਦਿੱਤਾ ਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੂਰੇ ਦੇ ਪੂਰੇ ਘਰ ਆ ਜਿਹੜੇ ਉਹ ਢਾਹ ਦਿੱਤੇ ਗਏ ਆ। ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਪ੍ਰਸ਼ਾਸਨ ਦੇ ਨਾਲ ਵੀ ਜੋ ਕੁਝ ਗੱਲਬਾਤ ਕੀਤੀ ਜਾ ਸਕੇ ਉਹ ਵੀ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜਾ ਉਹ ਉਹਨਾਂ ਦੇ ਘਰ, ਜੋ ਪ੍ਰਵਾਸੀ ਮਜ਼ਦੂਰ ਇੱਥੇ ਬਹਿੰਦੇ ਸੀ, ਉਹਨਾਂ ਦੇ ਘਰ ਆ ਜਿਹੜੇ ਉਹ ਢਾਹ ਦਿੱਤੇ ਗਏ ਆ। ਤੇ ਕਿਹਾ ਜਾ ਰਿਹਾ ਕਿ ਇੱਥੇ ਆ ਜਿਹੜਾ ਉਹ ਅ, ਅ, ਨਿਯਮਾਂ ਦੀ ਉਲੰਘਣਾ ਕਰਦੇ ਸੀਗੇ, ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਥੇ ਬੈਠੇ ਸੀਗੇ, ਇਸ ਕਰਕੇ ਇਹਨਾਂ ਦੇ ਘਰ ਆ ਜਿਹੜੇ ਉਹ ਢਾਏ ਗਏ ਆ। ਔਰ ਇਹ ਵੀ ਕਿਹਾ ਜਾ ਰਿਹਾ ਗਾ ਕਿ ਇਹਨਾਂ ਦੇ ਇੱਥੇ ਬੈਠਣ ਦੇ ਕਾਰਨ ਆ ਜਿਹੜਾ ਉਹ ਬਹੁਤ ਸਾਰੇ ਐਕਸੀਡੈਂਟ ਹੁੰਦੇ ਰਹੇ ਆ। ਤਾਂ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਗੱਲ ਕਿੰਨੀ ਕੁ ਜਾਇਜ਼ ਆ। ਅਸਲ ਦੇ ਵਿੱਚ ਹੋਣਾ ਇਹ ਚਾਹੀਦਾ ਸੀਗਾ ਕਿ ਇਹਨਾਂ ਨੂੰ ਕਿਤੇ ਹੋਰ ਜਿਹੜਾ ਉਹ ਜ਼ਰੂਰ ਸ਼ਿਫਟ ਕਰਨਾ ਚਾਹੀਦਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਆ ਜਿਹੜਾ ਇਹਨਾਂ ਦੇ ਘਰ ਆ ਜਿਹੜੇ ਉਹ ਢਾਹ ਦਿੱਤੇ ਗਏ। ਪਿਛਲੇ ਦਿਨਾਂ ਦੇ ਦੌਰਾਨ ਵੀ ਆ ਜਿਹੜਾ ਇਹ ਮਾਮਲਾ ਬਹੁਤ ਭਖਿਆ, ਕਿਉਂਕਿ ਪਿੱਛੇ ਦੇਵ ਹੈਵਨ ਹੋਟਲ ਦੇ ਸਾਹਮਣੇ ਵੀ ਜਿਹੜਾ ਉਹ ਜਦੋਂ ਝੁੱਗੀਆਂ ਢਾਈਆਂ ਗਈਆਂ ਤਾਂ ਉਦੋਂ ਵੀ ਇਹ ਜਿਹੜਾ ਕੋਟਕਪੂਰੇ ਸ਼ਹਿਰ ਦੇ ਵਿੱਚ ਬੜਾ ਵੱਡਾ ਰੌਲਾ ਪਿਆ। ਤਾਂ ਅੱਜ ਅ, ਦਿਨ ਦਿਹਾੜੇ ਆ ਜਿਹੜਾ ਸਵੇਰ ਤੋਂ ਪ੍ਰਸ਼ਾਸਨ ਦੇ ਵੱਲੋਂ ਉਹ ਝੁੱਗੀਆਂ ਜਿਹੜੀਆਂ ਉਹ ਢਾਹ ਦਿੱਤੀਆਂ ਗਈਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਮਾਤਰਾ ਦੇ ਵਿੱਚ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਲੋਕ ਆ ਜਿਹੜੇ ਇੱਥੇ ਇਕੱਠੇ ਹੋਏ ਆ। ਤਾਂ ਅ, ਘਰ ਆ ਜਿਹੜੇ ਉਹ ਲਗਾਤਾਰ ਸਵੇਰ ਤੋਂ ਆ ਜਿਹੜੇ ਉਹ ਢਾਏ ਜਾ ਰਹੇ ਆ।